ਭਾਰਤੀ ਕਿਸਾਨ ਯੂਨੀਅਨ ਏਕਤਾ ਡਕੌਂਦਾ ਦੀ ਹੋਈ ਵੱਡੀ ਮੀਟਿੰਗ। ਇਸ ਮੀਟਿੰਗ ਦੇ ਵਿੱਚ ਲਏ ਗਏ ਵੱਡੇ ਫੈਸਲੇ, ਕਿਉਂਕਿ ਜਿਸ ਤਰੀਕੇ ਦੇ ਨਾਲ ਪੰਜਾਬ ਦੇ ਹੱਕਾਂ ਦੇ ਉੱਤੇ ਡਾਕਾ ਮਾਰ ਰਹੀ ਆ ਕੇਂਦਰ ਸਰਕਾਰ, ਉਸ ਦਾ ਜਵਾਬ ਦੇਣ ਦੇ ਲਈ ਅੱਜ ਮੀਟਿੰਗ ਕੀਤੀ ਗਈ ਸੀ। ਇੱਕ ਪਾਸੇ ਪਹਿਲਾਂ ਜੋ ਮੋਰਚੇ ਲੱਗੇ ਸੀ, ਉਹਨਾਂ ਮੋਰਚਿਆਂ ਦੇ ਵਿੱਚ ਕਿਸਾਨਾਂ ਦੇ ਉੱਤੇ ਤਸ਼ੱਦਦ ਕੀਤਾ ਗਿਆ ਤੇ ਹੁਣ ਕੇਂਦਰ ਸਰਕਾਰ ਫਿਰ ਤੋਂ ਇੱਕ ਵੱਡੀ ਗੇਮ ਖੇਡ ਰਹੀ ਆ, ਜਿਸ ਦੇ ਸੰਬੰਧ ਵਿੱਚ ਅੱਜ ਭਾਰਤੀ ਕਿਸਾਨ ਯੂਨੀਅਨ ਏਕਤਾ ਡਕੌਂਦਾ ਦੀ ਮੀਟਿੰਗ ਹੋਈ। ਤਾਂ ਪ੍ਰਧਾਨ ਜੋ ਸੂਬਾ ਪ੍ਰਧਾਨ ਨੇ ਬੂਟਾ ਸਿੰਘ ਬੁਰਜਗਿੱਲ, ਉਹਨਾਂ ਦੀ ਅਗਵਾਈ 'ਚ ਮੀਟਿੰਗ ਹੋਈ। ਤਾਂ ਕੀ ਕੁਝ ਕਹਿ ਰਹੇ ਨੇ ਬੂਟਾ ਸਿੰਘ ਬੁਰਜਗਿੱਲ, ਉਹਨਾਂ ਦੇ ਨਾਲ ਗੱਲਬਾਤ ਕੀਤੀ ਹੈ ਸਾਡੇ ਸਹਿਯੋਗੀ ਜੁਗਰਾਜ ਸਿੰਘ ਭੀਖੀ ਦੇ ਵੱਲੋਂ, ਤੁਹਾਨੂੰ ਵੀ ਸੁਣਾਉਂਦੇ ਹਾਂ।
ਪ੍ਰਧਾਨ ਜੀ, ਕੀ ਪ੍ਰੋਗਰਾਮ ਹੈ?
ਅੱਜ ਮਹੀਨਾਵਾਰ ਮੀਟਿੰਗ ਹੋਈ ਹੈ ਭਾਰਤੀ ਕਿਸਾਨ ਯੂਨੀਅਨ ਏਕਤਾ ਡਕੌਂਦਾ ਦੀ। ਵੱਖ-ਵੱਖ ਜ਼ਿਲ੍ਹਿਆਂ ਦੇ ਵਿੱਚੋਂ ਕਾਫੀ ਵੱਡੀ ਗਿਣਤੀ ਦੇ ਵਿੱਚ ਨੁਮਾਇੰਦੇ ਸ਼ਾਮਲ ਹੋਏ ਆ। ਕਈ ਜਿਹੜੇ ਅਹਿਮ ਮੁੱਦੇ ਆ, ਉਹਨਾਂ ਨੂੰ ਲੈ ਕੇ ਅਸੀਂ ਚਰਚਾ ਕੀਤੀ ਆ। ਇੱਕ ਤਾਂ ਮੁੱਦਾ ਜਿਹੜਾ ਮੋਦੀ ਸਰਕਾਰ ਨੇ ਪਹਿਲੀ ਮਈ ਤੋਂ ਭਾਖੜਾ ਡੈਮ ਬੋਰਡ ਦੇ ਵਿੱਚ ਇਹ ਫੈਸਲਾ ਕਰਕੇ ਕਿ ਪਾਣੀ ਹਰਿਆਣੇ ਨੂੰ ਦਿਓ, ਇਹਦਾ ਅਸੀਂ ਵਿਰੋਧ ਕਰਦੇ ਹਾਂ। ਨਾਲ ਅਸੀਂ ਕਹਿੰਦੇ ਹਾਂ ਕਿ ਨਵੇਂ ਸਿਰੇ ਤੋਂ ਪਾਣੀ ਦਾ ਸਰਵਾ ਹੋਵੇ। ਨਵੇਂ ਸਿਰੇ ਤੇ ਸਰਵੇ ਮੁਤਾਬਕ ਜੇ ਪੰਜਾਬ ਕੋਲੇ ਪਾਣੀ ਵਾਧੂ ਹੋਇਆ ਤਾਂ ਲਾਜ਼ਮੀ ਹਰਿਆਣਾ ਨੂੰ ਦੇਵਾਂਗੇ। ਅੱਜ ਦੀਆਂ ਹਾਲਤਾਂ ਦੇ ਬਿਲਕੁਲ ਸਾਡੇ ਕੋਲੇ ਕੋਈ ਪਾਣੀ ਨਹੀਂ ਹੈ ਹਰਿਆਣੇ ਨੂੰ ਦੇਣ ਵਾਸਤੇ। ਪਹਿਲਾਂ ਹੀ ਹਰਿਆਣੇ ਨੂੰ ਜਿਹੜਾ ਪਾਣੀ ਹੈ ਉਹ ਵਾਧੂ ਜਾ ਰਿਹਾ। ਦੂਸਰੀ ਚਰਚਾ ਅਸੀਂ ਕੀਤੀ ਹੈ ਕਿ ਜਿਹੜੀ ਪਹਿਲਗਾਮ ਵਾਲੀ ਘਟਨਾ, ਜਿਹੜੇ ਸਤਾਈ ਅਠਾਈ ਸੈਲਾਨੀ ਬੇਕਸੂਰ ਲੋਕ ਉੱਥੇ ਮਾਰੇ ਗਏ ਆ, ਉਹਨਾਂ ਨੂੰ ਅਸੀਂ ਸ਼ਰਧਾ ਦੇ ਫੁੱਲ ਵੀ ਭੇਟ ਕੀਤੇ ਆ, ਨਾਲ ਉਸ ਘਟਨਾ ਦੀ ਪੁਰਜ਼ੋਰ ਨਿਖੇਧੀ ਕੀਤੀ ਹੈ ਔਰ ਅਸੀਂ ਮੰਗ ਵੀ ਕਰਦੇ ਹਾਂ ਕਿ ਉਹ ਜਿਹੜੇ ਬੇਦੋਸ਼ ਲੋਕਾਂ ਨੂੰ, ਕਸੂਰ ਬੇਕਸੂਰ ਲੋਕਾਂ ਨੂੰ ਜਿਨ੍ਹਾਂ ਨੇ ਮਾਰਿਆ, ਉਹਨਾਂ ਨੂੰ ਮਿਸਾਲੀ ਸਜ਼ਾਵਾਂ ਮਿਲਣੀਆਂ ਚਾਹੀਦੀਆਂ, ਦੇਣੀਆਂ ਚਾਹੀਦੀਆਂ। ਸਰਕਾਰ ਨੂੰ ਹਰ ਹੀਲਾ ਵਰਤਣਾ ਚਾਹੀਦਾ। ਅਤੇ ਨਾਲ ਅਸੀਂ ਇਹ ਵੀ ਕਹਿਣਾ ਚਾਹਾਂਗੇ ਕਿ ਮੋਦੀ ਦੀਆਂ ਖੁਫੀਆ ਸੁਰੱਖਿਆ ਏਜੰਸੀਆਂ, ਮੋਦੀ ਦੀਆਂ ਫੋਰਸਾਂ ਜੋ ਕਸ਼ਮੀਰ ਦੇ ਵਿੱਚ ਲਾਈਆਂ ਹੋਈਆਂ, ਉਹ ਕਿੱਥੇ ਸੀ ਉਸ ਟਾਈਮ 'ਤੇ ਜਿੱਥੇ ਸਰੇਆਮ ਗੋਲੀਆਂ ਮਾਰ ਕੇ ਇਹ ਤਾਣਵਾਂ ਨਾਚ ਮੌਤ ਦਾ ਨਚਾਇਆ ਜਾ ਰਿਹਾ ਸੀ? ਇਸ ਘਟਨਾ ਨਾਲ ਜੋੜ ਕੇ ਇਹ ਮੰਦਭਾਗੀ ਘਟਨਾ, ਇਹਦੀ ਨਿਖੇਧੀ ਕਰਦਿਆਂ ਨਹੀਂ ਹੋਣੀਆਂ ਚਾਹੀਦੀਆਂ ਜਿਹੜੀਆਂ ਘਟਨਾਵਾਂ, ਸਰਕਾਰਾਂ ਨੂੰ ਕੰਟਰੋਲ ਕਰਨਾ ਚਾਹੀਦਾ। ਪਰ ਇੱਕ ਘਟਨਾ ਨਾਲ ਜੋੜ ਕੇ ਦੋਨਾਂ ਦੇਸ਼ਾਂ ਦਾ ਜਿਹੜਾ ਜੰਗ ਵਾਲਾ ਮਾਹੌਲ ਤਿਆਰ ਕੀਤਾ ਜਾ ਰਿਹਾ, ਉਹ ਬਿਲਕੁਲ ਬਰਦਾਸ਼ਤ ਨਹੀਂ ਕੀਤਾ ਜਾਊਗਾ। ਅਸੀਂ ਇਹ ਗੱਲ ਲੋਕਾਂ ਦੇ ਵਿੱਚ ਲੈ ਕੇ ਜਾਵਾਂਗੇ ਕਿ ਇੱਕ ਘਟਨਾ ਨੂੰ ਆਧਾਰ ਬਣਾ ਕੇ ਇਹ ਜਿਹੜੀ ਭਰਾ ਮਾਰ ਜੰਗ ਵਿੱਢਣ ਦੀਆਂ ਤਿਆਰੀਆਂ ਕਰ ਰਹੇ ਨੇ, ਉਹਦੇ ਦੋਨੇ ਹੀ ਜ਼ਿੰਮੇਵਾਰ ਨੇ। ਮੋਦੀ ਸਰਕਾਰ ਵੀ ਜ਼ਿੰਮੇਵਾਰ ਹੈ ਤੇ ਪਾਕਿਸਤਾਨ ਦੀ ਸਰਕਾਰ ਵੀ ਜ਼ਿੰਮੇਵਾਰ ਹੈ, ਜਿਹੜੇ ਇੱਕ ਦੂਜੇ ਤੋਂ ਵੱਧ ਵੱਧ ਕੇ ਬਿਆਨ ਦਿੰਦੇ ਆ। ਪਾਕਿਸਤਾਨ ਦੇ ਨੁਮਾਇੰਦੇ ਇਹ ਕਹਿ ਰਹੇ ਨੇ ਕਿ ਜਿਹੜੇ ਪਰਮਾਣੂ ਬੰਬ ਹੈ, ਅਸੀਂ ਬਣਾਏ ਹਿੰਦੁਸਤਾਨ ਦੀ ਖਾਤਰ ਹੈ। ਇਹ ਕਿੱਡਾ ਗੈਰ ਜ਼ਿੰਮੇਵਾਰਾਨਾ ਬਿਆਨ ਆ, ਇਹ ਨਿਖੇਧੀਯੋਗ ਬਿਆਨ ਆ। ਤੇ ਜੇ ਮੋਦੀ ਵੀ ਇਸ ਦੀ ਗੱਲ ਕਰਦਾ ਕਿ ਪਾਕਿਸਤਾਨ ਨੂੰ ਸਬਕ ਸਿਖਾ ਦਿਆਂਗੇ, ਇਹ ਬਿਆਨਾਂ ਰਾਹੀਂ ਮਤਲਬ ਜਿਹੜਾ ਜੰਗ ਦਾ ਮਾਹੌਲ ਸਿਰਜਣਾ ਇਹ ਠੀਕ ਨਹੀਂ ਹੈ। ਲੋਕਾਂ ਨੂੰ ਇਹ ਤੋਂ ਸੁਚੇਤ ਰਹਿਣਾ ਚਾਹੀਦਾ। ਧਰਮ ਦੇ ਨਾਂ ਤੇ ਜਿਹੜੀ ਭਰਾ ਮਾਰ ਜੰਗ ਕਰਾਉਣੀ ਹੈ, ਇਹ ਵੀ ਗਲਤ ਆ। ਜੇ ਕਸ਼ਮੀਰੀ ਲੋਕਾਂ ਨਾਲ ਧੱਕਾ ਹੁੰਦਾ ਤਾਂ ਉਹ ਧੱਕੇ ਦਾ ਵੀ ਵਿਰੋਧ ਕਰਨਾ ਚਾਹੀਦਾ। ਕਸ਼ਮੀਰੀ ਲੋਕਾਂ ਨੂੰ ਆਪਣੇ ਆਜ਼ਾਦੀ ਜਿਉਣ ਦਾ ਹੱਕ ਵੀ ਹੋਣਾ ਚਾਹੀਦਾ। ਇਹ 'ਤੇ ਵੀ ਅਸੀਂ ਚਰਚਾ ਕੀਤੀ ਹੈ। ਇਹ ਤੋਂ ਬਿਨਾਂ ਕਈ ਮੁੱਦੇ ਹੋਰ ਹੈ ਜਿਨ੍ਹਾਂ 'ਤੇ ਅਸੀਂ ਚਰਚਾ ਕੀਤੀ ਹੈ, ਉਹ ਅਗਲੇ ਬੁਲਾਰੇ ਉੱਤੇ ਦੀ ਗੱਲ ਕਰ।
ਤਹਿਸੀਲ ਭਵਨ 'ਚ ਮੀਟਿੰਗ ਹੋਈ ਆ, ਪ੍ਰਧਾਨ, ਕੀ ਪ੍ਰੋਗਰਾਮ ਹੈ?
ਅੱਜ ਮਹੀਨਾਵਾਰ ਮੀਟਿੰਗ ਬੀਕੇਯੂ ਡਕੌਂਦਾ ਦੀ ਪੰਜਾਬ ਦੀ ਹੋਈ ਹੈ, ਜਿਹਦੇ ਵਿੱਚ ਤਕਰੀਬਨ ਸਾਰੇ ਜ਼ਿਲ੍ਹਿਆਂ ਦੇ ਆਗੂ ਸਾਹਿਬਾਨ ਆਏ ਸੀ। ਉਹਦੇ ਵਿੱਚ ਅੱਜ ਦੀ ਮੀਟਿੰਗ ਦੇ ਵਿੱਚ ਅਸੀਂ ਵਿਚਾਰਿਆ ਕਿ ਜਿਹੜਾ ਪਿਛਲੇ ਦਿਨੀਂ ਬਹੁਤ ਵੱਡੀ ਪੱਧਰ 'ਤੇ ਪੰਜਾਬ ਦੇ ਵਿੱਚ ਜਿਹੜੀ ਹੈਗੀ ਆ ਕਣਕ ਅੱਗ ਦੇ ਕਾਰਨ ਸੜੀ ਆ, ਉਹ ਇਕੱਲੀ ਕਣਕ ਹੀ ਨਹੀਂ ਸੜੀ, ਉਹਦੇ ਵਿੱਚ ਸਾਡੀ ਮਸ਼ੀਨਰੀ ਅਤੇ ਕਈ ਥਾਵਾਂ ਤੋਂ ਇਹ ਘਟਨਾਵਾਂ ਆਈਆਂ ਕਿ ਸਾਡੇ ਜਿਹੜੇ ਕਿਸਾਨ ਸੀਗੇ ਉਹ ਵੀ ਉਹਦੇ ਵਿੱਚ ਜਿਹੜੇ ਹੈਗੇ ਆ ਝੁਲਸੇ ਗਏ ਆ, ਜਿਹੜੀ ਬਹੁਤ ਮੰਦਭਾਗੀ ਘਟਨਾ ਜਿਹੜੀ ਇਹ ਵਾਪਰੀ ਆ। ਤਾਂ ਅਸੀਂ ਇਹ ਮੰਗ ਕਰਾਂਗੇ ਸਰਕਾਰ ਕੋਲੋਂ ਕਿ ਇਹਦਾ ਘੱਟੋ ਘੱਟ ਪੰਜਾਹ ਹਜ਼ਾਰ ਰੁਪਈਆ ਕਿੱਲੇ ਦਾ ਜਿਹੜਾ ਹੈਗਾ ਉਹ ਮੁਆਵਜ਼ਾ ਦਿੱਤਾ ਜਾਵੇ ਅਤੇ ਜਿਹੜੇ ਕਿਸਾਨ ਅੱਗ ਅੱਗ ਦੇ ਵਿੱਚ ਝੁਲਸ ਗਏ ਜਾਂ ਉਹਦੇ ਵਿੱਚ ਅੱਗ ਨਾਲ ਲੜਾਈ ਲੜਦੇ ਲੜਦੇ ਖੇਤਾਂ ਦੇ ਵਿੱਚ ਸ਼ਹੀਦ ਹੋ ਗਏ, ਉਹਨਾਂ ਨੂੰ ਘੱਟੋ ਘੱਟ ਜਿਹੜਾ ਮੁਆਵਜ਼ਾ ਦਸ ਲੱਖ ਰੁਪਈਆ ਦਿੱਤਾ ਜਾਵੇ ਤਾਂ ਕਿ ਜਿਹੜੇ ਹੈਗੇ ਉਹਨਾਂ ਦੇ ਪਰਿਵਾਰਾਂ ਨੂੰ ਮਾਲੀ ਸਹਾਇਤਾ ਮਿਲ ਸਕੇ। ਇਸੇ ਤਰ੍ਹਾਂ ਹੀ ਮਤਲਬ ਜਿਹੜੇ ਹੈਗੀਆਂ ਪੰਜਾਬ ਸਰਕਾਰ ਵੱਲੋਂ ਹੁਕਮ ਚਾੜ੍ਹੇ ਗਏ ਆ ਕਿ ਸੁਸਾਇਟੀਆਂ ਦੇ ਵਿੱਚ ਨਵੇਂ ਸਿਰੇ ਤੋਂ ਜਮ੍ਹਾਂਬੰਦੀਆਂ ਦਿਓ, ਉਦੋਂ ਗਾਹਾਂ ਵਕੀਲਾਂ ਤੋਂ ਉਹਦਾ ਵੈਲਿਊਏਸ਼ਨ ਕਢਾ ਕੇ ਲਿਆਓ, ਨਾਲ ਘੋਸ਼ਣਾ ਪੱਤਰ ਦਿਓ। ਉਹ ਸਿੱਧਾ ਸਿੱਧਾ ਧੱਕਾ। ਇਹ ਕੰਪਿਊਟਰ ਦੇ ਵਿੱਚ ਨੈੱਟ ਦੇ ਉੱਤੇ ਸਾਰਾ ਕੁਛ ਹੈਗਾ। ਇਹ ਮਤਲਬ ਜਿਹੜੇ ਸੁਸਾਇਟੀਆਂ ਦੇ ਮੁਲਾਜ਼ਮ ਆ, ਉਹਨਾਂ ਨੂੰ ਉੱਥੇ ਬੈਠ ਕੇ ਆਪਦੇ ਕੰਪਿਊਟਰ ਦੇ ਵਿੱਚ ਚੈੱਕ ਕਰ ਲੈਣੇ ਚਾਹੀਦੇ। ਜੇ ਕਿਸੇ ਕਿਸਾਨ ਨੇ ਜ਼ਮੀਨ ਇੱਧਰ ਉੱਧਰ ਕਰ ਲਈ ਤਾਂ ਉਹਨਾਂ ਨੂੰ ਪਤਾ ਲੱਗ ਜੂਗਾ। ਸੋ ਇਹਦਾ ਵੀ ਅਸੀਂ ਵਿਰੋਧ ਕਰਦੇ ਹਾਂ ਕਿ ਇਹ ਵਾਧੂ ਦੀ ਖੱਜਲ ਖੁਆਰੀ ਹੈ ਜਿਹੜੀ ਕਿਸਾਨਾਂ ਨੂੰ ਨਾ ਪਾਈ ਜਾਵੇ ਉਹਨਾਂ ਦੇ ਉੱਤੇ। ਅਤੇ ਉਹ ਜਿਹੜੇ ਹੈਗੀ ਆ ਇਹ ਜੇ ਫਰਮਾਨ ਕੀਤੇ ਆ ਕਿ ਨਵੀਆਂ ਜਮ੍ਹਾਂਬੰਦੀਆਂ ਲਿਆ ਕੇ ਦਿਓ, ਸਿੱਧੀ ਲੁੱਟ ਆ ਕਿਸਾਨਾਂ ਦੀ। ਤਿੰਨ ਤਿੰਨ ਚਾਰ ਸੌ ਸੌ ਖਤ ਸਾਂਝੇ ਮੁਸ਼ਤਰਕੇ ਪਏ ਆ, ਪੈਸੇ ਲੱਗਦੇ ਆ, ਸਮੇਂ ਬਰਬਾਦ ਹੁੰਦੇ ਆ, ਲਾਈਨਾਂ ਲਾਈਆਂ ਪਈਆਂ ਉੱਥੇ। ਕਿਸਾਨਾਂ ਨੂੰ ਵੀ ਅਸੀਂ ਅਪੀਲ ਕਰਾਂਗੇ ਕਿ ਤੁਸੀਂ ਐਵੇਂ ਮਾੜੀ ਜਿਹੀ ਗੱਲ ਕਹੇ ਤੋਂ ਜੋੜੇ ਲਾਹ ਕੇ ਨਾ ਭੱਜਿਆ ਕਰੋ। ਇਹਦੇ 'ਤੇ ਕਿਸਾਨ ਜਥੇਬੰਦੀਆਂ ਜਿਹੜੀਆਂ ਲੜ ਰਹੀਆਂ, ਐਸ ਕੇ ਐਮ ਲੜ ਰਿਹਾ, ਉਹ ਆਪਾਂ ਇਹਦਾ ਵਿਰੋਧ ਕਰਾਂਗੇ ਅਤੇ ਇਹ ਐਂ ਲਿਆ ਕੇ ਜਿਹੜੇ ਹੈਗੇ ਨੰਬਰ ਅਸੀਂ ਨਹੀਂ ਦੇਵਾਂਗੇ।
ਤਾਂ ਤੁਸੀਂ ਸੁਣਿਆ, ਬੂਟਾ ਸਿੰਘ ਬੁਰਜਗਿੱਲ ਦੇ ਵੱਲੋਂ ਕਹਿ ਦਿੱਤਾ ਗਿਆ ਕਿ ਅਸੀਂ ਇਹ ਬਿਲਕੁਲ ਨਹੀਂ ਹੋਣ ਦੇਵਾਂਗੇ। ਕਦੇ ਤਾਂ ਸਾਡੀਆਂ ਜ਼ਮੀਨਾਂ ਹਥਿਆਉਣ ਦੇ ਲਈ ਆ ਜਾਂਦੇ ਹੋ, ਕਦੇ ਤਾਂ ਪੰਜਾਬ ਸਰਕਾਰ ਸਾਡੇ ਤੇ ਤਸ਼ੱਦਦ ਕਰ ਦਿੰਦੀ ਆ, ਤੇ ਹੁਣ ਕੇਂਦਰ ਸਰਕਾਰ ਸਾਡੇ ਕਹਿੰਦੇ ਪਾਣੀਆਂ ਤੇ ਡਾਕਾ ਮਾਰਨ ਨੂੰ ਤਿਆਰ ਹੈ। ਤਾਂ ਇਹ ਸਰਕਾਰਾਂ ਜਿਹੜੀਆਂ ਨੇ ਕਿਸਾਨਾਂ ਦੇ ਨਾਲ ਅਜਿਹਾ ਵਤੀਰਾ ਕਿਉਂ ਕਰਦੀਆਂ ਨੇ? ਕਦੇ ਸਾਡੇ ਨਾਲ ਕੁਦਰਤ ਮਾਰ ਕਰ ਦਿੰਦਾ, ਕਦੇ ਸਰਕਾਰਾਂ ਦੀ ਬੇਰੁਖੀ ਦਾ ਸ਼ਿਕਾਰ ਅਸੀਂ ਹੋ ਜਾਂਦੇ ਆ। ਤਾਂ ਇਹ ਆਖਰ ਕਹਿੰਦੇ ਚੱਲਦਾ ਆ, ਕੁਦਰਤ ਦੀ ਮਾਰ ਝੱਲ ਲੈਂਦਾ ਬੰਦਾ, ਪਰ ਕਹਿੰਦੇ ਸਰਕਾਰ ਜਦੋਂ ਜਿਹੜੀ ਸਰਕਾਰ ਕਿਸਾਨਾਂ ਨੇ ਵੋਟਾਂ ਪਾ ਕੇ ਸੱਤਾ ਦੇ ਵਿੱਚ ਬਿਠਾਇਆ ਹੋਵੇ, ਜਿਨ੍ਹਾਂ ਨੂੰ ਮੁੱਖ ਮੰਤਰੀ ਤੱਕ ਬਣਾਇਆ ਹੋਵੇ, ਤੇ ਉਹ ਮੁੱਖ ਮੰਤਰੀ ਕਿਸਾਨਾਂ ਦੀ ਗੱਲ ਨਹੀਂ ਕਰਦਾ। ਕੇਂਦਰ ਸਰਕਾਰ ਦੀ ਗੱਲ ਜੇਕਰ ਕੀਤੀ ਜਾਵੇ ਤਾਂ ਕੇਂਦਰ ਦੇ ਵਿੱਚ ਕਹਿੰਦੇ ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਬੈਠੇ ਨੇ, ਉਹ ਕਿਸਾਨਾਂ ਦੇ ਨਾਲ ਪਤਾ ਨਹੀਂ ਕਿਉਂ ਅਜਿਹਾ ਵਤੀਰਾ ਕਰ ਰਹੇ ਨੇ। ਹੁਣ ਕਿਸਾਨਾਂ ਦੇ ਝੋਨੇ ਦਾ ਸੀਜ਼ਨ ਆ, ਪਾਣੀ ਦੀ ਲੋੜ ਆ, ਪਾਣੀ ਹਰਿਆਣਾ ਨੂੰ ਦੇਣ ਦੇ ਲਈ ਲੱਗੇ ਨੇ, ਕਹਿੰਦੇ ਆਪਣਿਆਂ ਨੂੰ ਖੁਸ਼ ਕਰਨ ਦੇ ਵਿੱਚ ਲੱਗੇ ਨੇ। ਤਾਂ ਇੱਕ ਕਹਾਵਤ ਜ਼ਰੂਰ ਯਾਦ ਆਉਂਦੀ ਆ ਕਿ ਅੰਨ੍ਹਾ ਵੰਡੇ ਰਿਉੜੀਆਂ ਮੁੜ ਮੁੜ ਆਪਣਿਆਂ ਨੂੰ, ਤਾਂ ਰਿਉੜੀਆਂ ਤਾਂ ਆਪਣਿਆਂ ਨੂੰ ਹੀ ਵੰਡੀਆਂ ਜਾਣਗੀਆਂ। ਖੈਰ, ਹੁਣ ਇਹ ਰਿਉੜੀਆਂ ਆਪਣਿਆਂ ਤੋਂ ਹਟ ਕੇ ਦੂਜਿਆਂ ਨੂੰ ਕਦੋਂ ਮਿਲਦੀਆਂ ਨੇ, ਇਸ ਦਾ ਇੰਤਜ਼ਾਰ ਕਰਨਾ ਪਵੇਗਾ।